ਮਿੱਤਰੋ, ਦੁਸਹਿਰੇ ਵਾਲੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਆ ਤੇ ਆਹ ਇੱਕ ਕਲਾਕਾਰ ਬੰਦਾ ਦੇਖੋ, ਸਟਿੱਕਾਂ ਦਾ ਕੰਮ ਕਰਦਾ ਤੇ ਬਹੁਤ ਸ਼ਾਨਦਾਰ ਇਹਦੇ ਕੋਲੇ ਕੰਮ ਆ। ਬਾਈ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਪਹਿਲਾਂ ਦੱਸੋ ਵੀ ਕਿੱਥੋਂ ਆਪਾਂ ਆਏ ਆ ਇੱਥੇ?
ਸਾਡਾ ਨਾਭੇ ਨੇੜੇ ਵੀਰੇ ਗਦਾਈਆ ਪਿੰਡ ਆ ਜੀ।
ਠੀਕ ਆ। ਤੇ ਕਿਹੜੀਆਂ ਕਿਹੜੀਆਂ ਸਟਿੱਕਾਂ ਤੇ ਕਿਹੜੇ ਕਿਹੜੇ ਮਤਲਬ ਕਿ ਕੰਮ ਆਪਣੇ ਕੋਲੇ?
ਜਿੱਦਾਂ ਇਹ ਵੇਖੋ ਜੀ, ਇਹ ਸਟਿੱਕ ਹੈਗੀ ਆ, ਬੈਂਤ ਦੇ ਵਿੱਚ ਬਣੀ ਵੀ ਹੈ ਜੀ।
ਠੀਕ ਆ ਬਾਈ।
ਇਹ ਛੇ ਸੌ ਰੁਪਈਏ ਦੀ ਹੈ ਸਰ।
ਠੀਕ ਆ ਬਾਈ, ਉੱਤੇ ਸਾਰੀ ਦੇ ਪਿੱਤਲ ਲੱਗਿਆ?
ਇਹਨੂੰ ਹਾਂਜੀ, ਸਾਰਾ ਪਿੱਤਲ, ਕੋਕਾ ਵੀ ਪਿੱਤਲ ਤੱਕ ਦਾ ਜੀ।
ਠੀਕ ਆ ਜੀ।
ਜਿੱਦਾਂ ਇਹਨੂੰ ਫੋਲਡ ਕਰ ਦਈਏ, ਇਹ ਉਹ ਆਈਟਮਾਂ ਵੀ ਟੁੱਟਦੀ ਨਹੀਂ ਜੀ।
ਹੂੰ, ਟੁੱਟਦੀ ਨਹੀਂ। ਠੀਕ ਆ, ਬਾਂਸ ਦੀ ਮਤਲਬ ਹੈਗੀ ਹੈ।
ਨਹੀਂ ਟੁੱਟਦੀ। ਬਾਂਸ ਹੋ ਅਲੱਗ ਚੀਜ਼ ਹੁੰਦੀ ਆ, ਬੈਂਤ ਸਰ ਹੋਰ ਹੁੰਦਾ।
ਹੂੰ, ਠੀਕ ਆ ਜੀ। ਤੇ ਬਾਕੀ ਹੋਰ ਜਿਵੇਂ ਆ ਉੱਤੇ ਘੋੜਾ ਬਣਿਆ ਹੋਇਆ।
ਇਹ ਇਹ ਸਰ ਟਾਹਲੀ ਦੀ ਲੱਕੜ ਦੇ ਵਿੱਚ ਆ ਗਈ ਜੀ।
ਠੀਕ ਆ ਜੀ।
ਇਹ ਸਟਿੱਕ ਟਾਹਲੀ ਦੀ ਲੱਕੜ ਦੇ ਵਿੱਚ ਆ ਗਈ ਜੀ। ਇਹ 'ਤੇ ਲੋਗੋ ਜਿਹੜਾ ਮਰਜ਼ੀ ਆਪਾਂ ਲਾ ਸਕਦੇ ਹਾਂ ਜੀ।
ਇਹ ਠੀਕ ਆ ਵੀ ਮਤਲਬ ਕਿ ਬਜ਼ੁਰਗਾਂ ਦੀ ਖੁੰਡੀ ਦੇ ਤੌਰ ਤੇ ਵਰਤਿਆ ਜਾ ਸਕਦਾ ਨਾ?
ਹਾਂ, ਖੁੰਡੀ ਦੀ ਤੌਰ 'ਤੇ ਵੀ ਵਰਤਿਆ ਜਾਂਦਾ, ਸ਼ੌਂਕ ਵਜੋਂ ਵੀ, ਬੌਕ ਵਾਸਤੇ ਵੀ ਵਰਤੀ ਜਾਂਦੀ ਹੈ ਜੀ।
ਠੀਕ ਆ ਜੀ। ਇਹਦੇ ਉੱਤੇ ਜਿਹੜਾ ਆਹ ਮੁੱਠਾ ਹੈਗਾ, ਮਤਲਬ ਇਹ ਕਿਸੇ ਤਰ੍ਹਾਂ ਦਾ ਵੀ ਲਵਾ ਲਓ।
ਹਾਂ, ਇਹ ਲੋਗੋ ਜਿਹੜਾ ਮਰਜ਼ੀ ਲਵਾ ਸਕਦੇ ਹੋ ਤੁਸੀਂ।
ਠੀਕ ਆ ਜੀ। ਤੇ ਇਹਦਾ ਬਾਈ ਕੀ ਰੇਟ ਆ?
ਇਹ ਸਰ ਹੈਗੀ ਇੱਕ ਹਜ਼ਾਰ ਰੁਪਏ ਦੀ ਜੀ।
ਠੀਕ ਆ ਬਾਈ ਜੀ। ਤੇ ਹੋਰ ਕਿਹੜੇ ਕਿਹੜੇ ਤਰ੍ਹਾਂ ਦੀਆਂ ਬਾਈ?
ਇਹਦੇ ਵਿੱਚ ਤੁਹਾਨੂੰ ਆ ਜਾਓ, ਤੁਹਾਨੂੰ ਹੋਰ ਵਿਖਾਉਂਦੇ ਹਾਂ। ਜਿਵੇਂ ਇਹ ਇੱਥੇ ਆ ਜਾਓ ਜੀ। ਜਿੱਦਾਂ ਇਹ ਨਾ ਫੋਲਡ ਹੋ ਜਾਂਦੀ ਹੈ ਜੀ, ਇਹ ਬਾਹਰ ਜਾਣ ਤਾਂ ਜਿਵੇਂ ਬਾਹਰ ਭੇਜਣੀ ਹੈ ਜੀ, ਇਹਦੇ ਇਹਦੇ ਤਿੰਨ ਪਾਰਟ ਬਣ ਜਾਂਦੇ ਨੇ ਜੀ ਖੁੱਲ੍ਹ ਕੇ।
ਠੀਕ ਆ ਜੀ। ਹਾਂਜੀ, ਠੀਕ ਆ।
ਇੱਥੋਂ ਖੁੱਲ੍ਹ ਕੇ ਜੀ, ਇੱਥੋਂ ਖੁੱਲ੍ਹ ਕੇ, ਇਹਦੇ ਤਿੰਨ ਪਾਰਟ ਹੋ ਜਾਣੇ ਨੇ ਜੀ। ਇਹ ਲੋਗੋ ਵੀ ਖੁੱਲ੍ਹ ਜਾਣਾ ਜੀ ਇਹਦਾ।
ਠੀਕ ਆ, ਲੋਗੋ ਵੀ ਖੁੱਲ ਜਾਣਾ।
ਹਾਂਜੀ, ਇਹ ਕਿੱਟ ਦੇ ਵਿੱਚ ਪੈ ਜਾਣੀ ਹੈ ਜੀ।
ਵੀ ਇਹ ਛੋਟੀ ਜਿਹੀ ਬਣ ਗਈ, ਜਿਵੇਂ ਕਿਸੇ ਨੇ ਫੋਰਨ ਭੇਜਣੀ ਹੈ ਜਾਂ।
ਹਾਂਜੀ, ਜੇ ਛੋਟੀ ਕਰਨੀ ਹੈ ਤਾਂ ਇਹ ਤਾਂ ਹੁਣ ਇਹ ਛੋਟੀ ਬਣ ਗਈ ਜੀ।
ਠੀਕ ਆ, ਠੀਕ ਆ।
ਜੇ ਪੂਰਾ ਸਾਈਜ਼ ਕਰਨਾ ਤਾਂ ਵੱਡੀ। ਇਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਦਸ ਮਾਡਲ ਨੇ ਜੀ।
ਅੱਛਾ, ਦਸ ਤਰ੍ਹਾਂ ਦੀਆਂ ਬਣਾ ਸਕਦੇ ਹਨਾ।
ਹਾਂਜੀ, ਇਹਦੇ ਵਿੱਚ ਜਿੱਦਾਂ ਇਹ ਸਿੰਪਲ 'ਚ ਆ ਗਈ ਜੀ, ਇਹ ਵੀ ਫੋਲਡ ਹੋ ਜਾਂਦੀ ਹੈ ਜੀ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਹੈ ਜੇ ਆ ਮਤਲਬ ਕਿ ਇਹਦੇ ਵਿੱਚ ਡਿਜ਼ਾਈਨ ਆ ਵਲ ਪੈਂਦੇ ਹਨਾ।
ਹਾਂਜੀ, ਇਹ ਰੱਸੀ ਟਾਈਪ ਆ ਗਈ ਜੀ,
ਤੇ ਬਾਕੀ ਉੱਤੇ ਜਿਹੜਾ, ਹਾਂਜੀ ਹਾਂਜੀ, ਆਹ ਆ ਗਈ ਸਿੰਪਲ ਪਲੇਨ।
ਤੇ ਇਹ ਆ ਗਈ ਜਮੀ ਸਿੰਪਲ ਆ ਗਈ ਜੀ।
ਹਾਂਜੀ ਹਾਂਜੀ।
ਤੇ ਇੱਕ ਇਹ ਆ ਗਈ ਵੀਰ, ਇਹ ਵੀ ਖੁੱਲਦੀ ਹੈ ਜੀ।
ਅੱਛਾ, ਆ ਵੀ ਖੁੱਲਦੀ ਆ।
ਹਾਂਜੀ,
ਇਹਦੇ ਉੱਪਰ ਆਵੇ ਮੁੱਠਾ ਵੀ ਇਹਦਾ, ਮਤਲਬ ਕਿ ਤੁਸੀਂ ਅਲੱਗ ਤਰ੍ਹਾਂ ਦਾ ਬਣਾਇਆ ਹਨਾ।
ਇੱਕ ਸਰ ਇਹ ਆ ਗਈ,
ਠੀਕ ਆ ਬਾਈ।
ਇੱਕ ਇਹਦੇ ਵਿੱਚ ਇਹ ਆਈਟਮ ਆ ਗਈ,
ਠੀਕ ਆ ਜੀ। ਤੇ ਬਾਕੀ ਜਿਹੜੀਆਂ ਮਤਲਬ ਕਿ ਹੱਥ 'ਚ ਫੜਨ ਵਾਲੀਆਂ ਖੁੰਡੀਆਂ ਬਾਈ,
ਇੱਕ ਇਹ ਨਵੇਂ ਮਾਡਲ 'ਚ ਇਸ ਵਾਰ ਆਈ ਹੈ ਜੀ, ਇਹ ਇਹ ਵੀ ਫੋਲਡ ਹੋ ਜਾਂਦੀ ਹੈ ਜੀ।
ਇੱਕ ਆਹ ਆ ਗਈ ਬਸ। ਠੀਕ ਆ, ਇਹਦੇ ਉੱਤੇ ਵੀ ਮਤਲਬ ਘੋੜੇ ਵਾਲਾ ਲੋਗੋ ਲੱਗਿਆ ਹੋਇਆ ਨਾ।
ਹਾਂਜੀ, ਇੱਕ ਸਰ ਇਹ ਘੋੜਾ ਆ ਜਾਂਦਾ ਜੀ ਇਹਦੇ ਵਿੱਚ।
ਠੀਕ ਆ ਬਾਈ ਜੀ।
ਠੀਕ ਆ, ਆਹ ਲੱਥਿਆ ਹੋਇਆ।
ਆਹ ਲੱਗਿਆ ਵਾ ਜੀ।
ਠੀਕ ਹੈ ਜੀ।
ਇੱਕ ਇਹ ਘੋੜਾ ਆ ਜਾਂਦਾ ਜੀ।
ਠੀਕ ਹੈ ਬਾਈ।
ਇੱਕ ਇਹ ਮਾਡਲ ਆ ਜਾਂਦਾ ਜੀ।
ਠੀਕ ਹੈ, ਮਤਲਬ ਕਿ ਹਰ ਤਰ੍ਹਾਂ ਦਾ ਜਿਹੜਾ ਹੈਗਾ ਇਹ ਸਾਰੀ ਹੱਥ ਨਾਲ ਕਾਰੀਗਰੀ ਕੀਤੀ ਹੋਈ ਹੈ ਬਾਈ।
ਹਾਂਜੀ ਹਾਂਜੀ, ਸਾਰੀ ਇਹ ਹੈਂਡ ਵਰਕ ਆ ਜੀ ਸਾਰਾ।
ਠੀਕ ਹੈ। ਤੇ
ਜਿੱਦਾਂ ਇਹ ਆ ਗਈ, ਇਹ ਇਹ ਵੀ ਇਹ ਬੈਂਤ ਦੇ ਵਿੱਚ ਆ ਗਈ ਸਰ।
ਅੱਛਾ, ਇਹ ਮਤਲਬ ਹਾਈਟ ਲੰਮੀ ਆ ਹਨਾ ਇਹਦੀ?
ਹਾਂਜੀ, ਲੰਮੀ ਹਾਈਟ।
ਠੀਕ ਆ ਬਾਈ।
ਇਹ ਪੂਰੇ ਬਰਾਸ ਦੀ ਆ ਗਈ ਜੀ।
ਇਹ ਸਾਰੀ ਦੀ ਸਾਰੀ ਬਾਈ ਬਰਾਸ ਦੀ ਹੈ, ਪਿੱਤਲ ਦੀ ਹੈ?
ਹਾਂ ਹਾਂ, ਪਿੱਤਲ ਦੀ ਹੈ ਜੀ।
ਠੀਕ ਆ ਬਾਈ। ਇਹਦਾ ਕੀ ਰੇਟ ਆ ਫਿਰ ਬਾਈ?
ਇਹ ਸਰ ਹਜ਼ਾਰ ਰੁਪਏ ਦੀ ਹੁੰਦੀ ਹੈ ਜੀ।
ਇਹ ਸ਼ੌਂਕ ਦੇ ਤੌਰ ਤੇ ਮਤਲਬ ਛੋਟੀ ਜਿਹੀ ਹੱਥ 'ਚ ਵਾਕ ਵੋਕ ਕਰਨ ਵੇਲੇ ਹਨਾ?
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਸ਼ੋ ਪੀਸ ਰੱਖਣਾ ਹੋਵੇ ਤਾਂ ਵੀ ਮਤਲਬ ਅਗਲਾ ਟੰਗ ਸਕਦਾ ਹਨਾ?
ਹਾਂਜੀ। ਇਹ ਵੀ ਸਰ ਸ਼ੇਰ ਦਾ ਲੋਗੋ ਆ ਗਿਆ ਜੀ।
ਅੱਛਾ, ਸ਼ੇਰ ਦਾ ਲੋਗੋ ਵੀ ਹੈਗਾ।
ਹਾਂਜੀ, ਇਹ ਸ਼ੇਰ ਦਾ ਲੋਗੋ ਆ ਗਿਆ ਜੀ।
ਇਹ ਆ ਗਿਆ ਸ਼ੇਰ ਦਾ ਲੋਗੋ। ਠੀਕ ਹੈ, ਮਤਲਬ ਲੋਗੋ ਜਿਹੜਾ ਬੰਦਾ ਕੋਈ ਮਰਜ਼ੀ ਲਵਾ ਸਕਦਾ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ, ਬਾਕੀ ਆਪਾਂ ਪੋਸਟਰ ਦੀ ਫੋਟੋ ਲਾ ਦਾਂਗੇ।
ਹਾਂਜੀ, ਮੋਬਾਇਲ ਵੀ ਬੋਲਦੇ ਆ ਜੀ। ਸੱਤਰ ਅੱਠ ਉਨਾਸੀ ਜੀ, ਜ਼ੀਰੋ ਇਕਵੰਜਾ ਚੌਦਾਂ ਵੀਰੇ।
ਠੀਕ ਆ, ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ ਆਨਲਾਈਨ ਵੀ ਮਿਲ ਜੂ।
ਹਾਂਜੀ, ਆਨਲਾਈਨ ਵੀ ਕੋਰੀਅਰ ਵੀ ਹੋ ਜਾਊਗਾ ਜੀ। ਇਹ ਆਪਣੇ ਕੋਲ ਖੁੰਡੇ ਹੁੰਦੇ ਨੇ ਸਰ ਬੈਂਤ ਦੇ।
ਅੱਛਾ, ਖੁੰਡੇ ਵੀ ਹੈ।
ਹਾਂਜੀ, ਕੋਰੀਅਰ ਵੀ ਕਰ ਦਿੰਦੇ ਹਾਂ ਜੀ, ਪਹੁੰਚ ਵੀ ਕਰ ਦਿੰਦੇ ਹਾਂ, ਬਾਹਰਲੇ ਦੇਸ਼ ਤੱਕ ਵੀ ਮੰਗਵਾਉਣੀ ਹੋਵੇ ਉੱਥੇ ਵੀ ਭੇਜ ਸਕਦੇ ਹਾਂ ਆਪਾਂ ਜੀ।
ਠੀਕ ਆ ਜੀ। ਅੱਛਾ, ਉੱਥੋਂ ਤੱਕ ਵੀ ਭੇਜ ਦੋਗੇ।
ਹਾਂਜੀ,
ਠੀਕ ਆ ਬਾਈ ਜੀ। ਤੇ ਖੁੰਡਾ ਕਿੰਨੇ ਦਾ ਬਾਈ?
ਇਹ ਤਿੰਨ ਹਜ਼ਾਰ ਦਾ ਜੀ। ਇੱਕ ਸਾਡੇ ਕੋਲ ਫੋਲਡ ਹੋਣ ਵਾਲਾ ਆਉਂਦਾ ਜੀ, ਉਹ ਹੈਗਾ ਮਤਲਬ ਪੰਜ ਹਜ਼ਾਰ ਦਾ ਜੀ।
ਠੀਕ ਹੈ। ਠੀਕ ਆ ਬਾਈ ਜੀ।
ਇੱਕ ਮੈਂ ਤੁਹਾਨੂੰ ਹੋਰ ਵਿਖਾਉਣਾ ਜੀ ਖੁੰਡਾ।
ਠੀਕ ਹੈ।
ਇੱਕ ਸਰ ਇਹ ਖੁੰਡੇ ਆਉਂਦੇ ਨੇ ਜੜ ਦੇ,
ਠੀਕ ਆ ਬਾਈ ਜੀ।
ਇਹਦੀ ਬਹੁਤ ਜ਼ਿਆਦਾ ਡਿਮਾਂਡ ਆ ਜੀ।
ਤੇ ਇਹਦੇ ਉੱਪਰ ਮਤਲਬ ਇਹ ਲੱਗੂਗਾ ਹਜੇ ਉੱਤੇ ਪੋਲਿਸ਼ਿੰਗ?
ਹਜੇ ਮੀਨਾਕਾਰੀ ਕਰਨੀ ਹੈ ਜੀ।
ਠੀਕ ਆ ਬਾਈ ਜੀ। ਇਹ ਵੈਸੇ ਇੱਕ ਵਾਰੀ ਤੁਸੀਂ ਘੜ ਘੁੜ ਕੇ ਰੱਖਿਆ ਹਨਾ?
ਨਹੀਂ, ਹਜੇ ਇਹਦੇ ਤਾਂ ਕੰਮ ਰਹਿੰਦਾ ਜੀ, ਕਰਕੇ ਤਿਆਰ ਕਰਾਂਗੇ ਫਿਰ।
ਹਾਂ ਹਾਂ, ਵੈਸੇ ਵੀ ਇਹ ਹੈ ਮਤਲਬ ਕਿ ਇਹਦਾ ਜਿਹੜਾ ਮੁੱਠਾ ਇਹ ਵਿੱਚੋਂ ਹੀ ਬਣਿਆ ਹੋਇਆ।
ਇਹ ਕੁਦਰਤ ਵੱਲੋਂ ਬਣਿਆ ਵੈਸੇ। ਹਾਂਜੀ,
ਠੀਕ ਆ, ਠੀਕ ਆ, ਵੀ ਇੱਕੋ ਲੱਕੜ ਦਾ ਹੀ ਆ ਗਿਆ ਵਿੱਚੋਂ ਹਨਾ?
ਇਹ ਜੜ ਜੜ ਦਾ ਖੁੰਡਾ ਬੋਲਦੇ ਨੇ ਜੀ ਇਹਨੂੰ।
ਠੀਕ ਆ ਬਾਈ ਜੀ। ਠੀਕ ਆ, ਇਹ ਵੀ ਮਿਲ ਜਾਂਦਾ। ਇਹ ਕਿੰਨੇ ਦਾ ਮਿਲੂਗਾ ਜੀ?
ਇਹ ਘੱਟੋ ਘੱਟ ਹਜ਼ਾਰ ਰੁਪਏ ਦਾ ਬਣੂਗਾ ਜੀ, ਇੱਦਾਂ ਹੀ ਸਿੰਪਲ।
ਠੀਕ ਆ ਬਾਈ ਜੀ, ਠੀਕ ਆ।
ਜੇ ਉੱਪਰ ਤੁਸੀਂ ਮੀਨਾਕਾਰੀ ਕਰਾਉਂਦੇ ਹੋ ਫਿਰ ਐਕਸਟਰਾ ਪੈਸੇ ਨੇ ਜੀ ਇਹਦੇ।
ਠੀਕ ਆ ਬਾਈ ਜੀ। ਹੂੰ, ਠੀਕ ਆ। ਤੇ ਬਾਕੀ ਬਾਈ ਸੰਪਰਕ ਕਰ ਸਕਦਾ, ਇਹਦੇ ਵੀਡੀਓ ਦੇ ਵਿੱਚੋਂ ਕੋਈ ਵੀ ਸਿਲੈਕਟ ਕਰਕੇ ਤੁਸੀਂ ਬਾਈ ਦੇ ਨੰਬਰ ਤੇ ਪਾ ਲਿਓ ਜੀ।